ਦੇਖਦੇ ਹੁੰਦੇ ਸਾਂ ਕਿ ਅਸੀਂ ਕਿ ਕਿਸੇ ਨੂੰ ਪੈਸੇ ਦੀ ਲੋੜ ਹੁੰਦੀ ਸੀ ਲੁਟੇਰਿਆਂ ਨੂੰ, ਤਾਂ Bank ਵਿੱਚ ਜਾ ਕੇ ਲੁੱਟ ਖੋਹ ਕਰ ਲੈਂਦੇ ਸੀ, ਕਿ ਆਪਣੇ ਰਫੂ ਚੱਕਰ ਹੋ ਜਾਂਦੇ ਸੀ। ਲੇਕਿਨ ਅੱਜ ਤਾਂ ਰਿਐਲਿਟੀ ਵਿੱਚ, ਅਸਲੀਅਤ ਦੇ ਵਿੱਚ ਇਸ ਤਰ੍ਹਾਂ ਦੀਆਂ ਸਟੋਰੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ, ਜਿਹਨੂੰ ਦੇਖ ਕੇ ਤਾਂ ਹਰ ਕਿਸੇ ਦੀ ਰੂਹ ਕੰਬਣੀ ਸ਼ੁਰੂ ਹੋ ਚੁੱਕੀ ਹੈਗੀ ਆ। ਪੰਜਾਬ ਦਾ ਹੀ ਮਾਮਲਾ ਸਾਹਮਣੇ, ਜਿੱਥੇ ਕਿ ਖੰਨੇ ਦੇ ਪਿੰਡ ਇੱਕ ਬਾਂਕਲੀ ਕਲਾਂ ਦੇ ਵਿੱਚ ਦਿਨ ਦਿਹਾੜੇ Bank ਨੂੰ ਲੁੱਟ ਲਿੱਤਾ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਕਿ 15 ਲੱਖ ਰੁਪਈਆ ਉੱਥੋਂ ਤਿੰਨ ਲੁਟੇਰਿਆਂ ਵੱਲੋਂ ਲਗਾਇਆ, ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਜਿਹੜਾ ਉੱਥੇ ਸਿਕਿਉਰਿਟੀ ਗਾਰਡ ਸੀ, ਉਹਦੇ ਵੱਲੋਂ ਵੀ ਕਾਫੀ ਕੋਸ਼ਿਸ਼ ਕੀਤੀ ਗਈ ਰੋਕਣ ਦੀ, ਲੇਕਿਨ ਕਿਤੇ ਨਾ ਕਿਤੇ ਤਿੰਨ ਲੁਟੇਰੇ ਨਕਾਬਪੋਸ਼ ਆਏ ਅਤੇ Bank ਦੇ ਵਿੱਚ ਵਾਰਦਾਤ ਕਰਕੇ ਪੈਸੇ ਲੁੱਟ ਕੇ ਰਫੂ ਚੱਕਰ ਹੋ ਗਏ। ਦਿਨ ਦਿਹਾੜੇ ਹੀ ਇਹ ਮਾਮਲਾ ਦੇਖ ਕੇ ਜਿੱਥੇ ਪੰਜਾਬ ਦੇ ਵਿੱਚ ਸਨਸਨੀ ਫੈਲ ਗਈ, ਉੱਥੇ ਹਰੇਕ ਦੇ ਦਿਮਾਗ ਦੇ ਵਿੱਚ ਇਹੋ ਗੱਲ ਚੱਲਣੀ ਸ਼ੁਰੂ ਹੋ ਗਈ ਹੈ ਤੇ ਕੀ ਹੁਣ Bank ਦੇ ਵਿੱਚ ਸਾਡਾ ਪੈਸਾ ਵੀ ਸੇਫ ਨਹੀਂ ਰਿਹਾ? ਕੀ ਹੁਣ Bank ਵਾਲੇ ਵੀ ਸੇਫ ਨਹੀਂ ਰਹੇ? ਸ਼ਰੇਆਮ ਲੁੱਟਾਂ ਖੋਹਾਂ ਤੇ ਲਗਾਤਾਰ ਹੁੰਦੀਆਂ ਪਈਆਂ ਹੈ। Bank ਦੇ ਵਿੱਚ ਵੀ ਹੁਣ ਲੁੱਟਾਂ ਖੋਹਾਂ ਹੋਣੀਆਂ ਸ਼ੁਰੂ ਹੋ ਗਈਆਂ ਹੈਗੀਆਂ। ਅਕਸਰ ਇਹਨਾਂ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਸੀ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਆਏ ਸਾਂ ਤੇ ਹੁਣ ਤਾਂ ਰੋਜ਼ਾਨਾ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਕਿ ਇਹੋ ਜਿਹੀਆਂ ਵਾਰਦਾਤਾਂ ਕਰਕੇ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਕਿਸੇ ਦਾ ਇਹਨਾਂ ਨੂੰ ਡਰ ਨਹੀਂ ਹੈਗਾ। ਹਥਿਆਰ ਲੈ ਕੇ ਸ਼ਰੇਆਮ ਘੁੰਮਣਾ ਸ਼ੁਰੂ ਕਰ ਦਿੱਤਾ ਇਹਨਾਂ ਲੁਟੇਰਿਆਂ ਨੇ। ਕੋਈ ਪੁਲਿਸ ਪ੍ਰਸ਼ਾਸਨ ਹੁਣ ਕਿੱਥੇ ਆ, ਸਰਕਾਰਾਂ ਹੁਣ ਕਿੱਥੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ ਆ। ਕੀ ਕਰਦੀਆਂ ਆਉਣ ਵਾਲੇ ਸਮੇਂ ਦੇ ਸਰਕਾਰਾਂ, ਇਹ ਤਾਂ ਟਾਈਮ ਹੀ ਦੱਸੇਗਾ। ਲੇਕਿਨ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ ਉਸ Bank ਦੀਆਂ, ਜਿੱਥੇ 15 ਲੱਖ ਦੀ ਲੁੱਟ ਹੋਈ ਹੈ, ਕਿ ਜਿਹਨੂੰ ਦੇਖ ਕੇ ਤੇ ਹਰ ਕਿਸੇ ਦੇ ਮਨ ਦੇ ਵਿੱਚ ਡਰ ਖੌਫ ਜਿਹੜਾ ਹੋਰ ਵਧਣਾ ਸ਼ੁਰੂ ਹੋ ਗਿਆ ਕਿ ਲੋਕ ਹੁਣ ਪੰਜਾਬ ਨੂੰ ਅਲਵਿਦਾ ਕਹਿਣ ਲਈ ਮਜਬੂਰ ਹੋਣਾ ਸ਼ੁਰੂ ਹੋ ਚੁੱਕੇ ਨੇ। ਕਹਿੰਦੇ ਆ ਕਿ ਜੇ ਕਿਸੇ ਨੂੰ ਕਹਿ ਦਈਏ ਤੇ ਭਰਾ ਪੰਜਾਬ ਦੇ ਵਿੱਚ ਬਹਿ ਕੇ ਕਾਰੋਬਾਰ ਕਰ ਲਾ, ਤੇ ਉਹ ਕਹਿੰਦਾ ਭਰਾਵਾ ਜੇ ਮੈਂ ਇੱਥੇ ਮਸ਼ਹੂਰ ਆ ਤਾਂ ਮੈਨੂੰ ਲੁੱਟ ਲਿੱਤਾ ਜਾਏਗਾ, ਮੈਂ ਤਾਂ ਵਿਦੇਸ਼ ਦੀ ਧਰਤੀ ਤੇ ਜਾ ਕੇ ਹੀ ਆਪਣਾ ਕਾਰੋਬਾਰ ਕਰਾਂਗਾ। ਇਹ ਲੋਕਾਂ ਦੀ ਹੁਣ ਮਾਨਸਿਕਤਾ ਬਣਦੀ ਜਾਂਦੀ ਪਈ ਹੈਗੀ ਆ। ਤੁਹਾਡਾ ਕਹਿਣਾ ਇਸ ਬਾਰੇ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਆਪਣੇ ਜ਼ਰੂਰ ਦੱਸਿਓ।
ਇੱਥੇ ਸਾਨੂੰ ਖੜਕੇ ਦੀ ਆਵਾਜ਼ ਸੁਣ ਰਹੀ ਸੀ, ਫਾਇਰ ਹੋ ਰਹੇ ਸੀਗੇ। ਜਦੋਂ ਅਸੀਂ ਭੱਜ ਕੇ ਦੁਕਾਨ ਤੋਂ Bank ਵੱਲ ਨੂੰ ਆਏ ਤਾਂ ਇਹ ਪਤਾ ਲੱਗਿਆ ਕਿ ਇੱਥੇ ਲੁੱਟ ਦੀ ਵਾਰਦਾਤ ਹੋਈ ਹੈ ਜੀ।
ਕੀ ਮਾਮਲਾ ਕੀ, ਕਿੰਨੀ ਕੁ ਲੁੱਟ ਹੋਈ?
ਮਾਮਲਾ ਇਹ ਪਤਾ ਲੱਗਿਆ ਕਿ ਤਿੰਨ ਮੁੰਡੇ ਬਾਈਕ ਤੇ ਸਵਾਰ ਹੋ ਕੇ ਆਏ ਸੀ, ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਪਿਸਟਲ ਸੀ। ਉਹਨਾਂ ਨੇ ਅੰਦਰ ਆ ਕੇ ਫੌਜੀ ਸਾਹਿਬ ਨਾਲ ਥੋੜ੍ਹਾ ਜਿਹਾ ਝਗੜਾ ਕੀਤਾ। ਉਹਨਾਂ ਨੇ ਮੂੰਹ ਤੋਂ ਰੁਮਾਲ ਲਾਹੁਣ ਨੂੰ ਕਿਹਾ। ਜਦੋਂ ਉਹਨਾਂ ਨੇ ਨਹੀਂ ਲਾਹਿਆ ਤਾਂ ਫੌਜੀ ਸਾਹਿਬ ਨਾਲ ਉਲਝ ਗਏ ਉਹ ਤੇ ਉਹਨਾਂ ਦੀ ਰਫਲ ਖੋਹ ਲਈ।
ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ ਘਟਨਾ ਹੈ।
ਜਦੋਂ ਤੁਹਾਨੂੰ ਪਤਾ ਲੱਗਾ, ਫਿਰ ਤੁਸੀਂ ਆ ਕੇ ਇੱਥੇ ਕੀ ਦੇਖਿਆ?
ਅਸੀਂ ਇੱਥੇ ਆ ਕੇ ਪਹਿਲਾਂ ਸਭ ਤੋਂ ਅੰਦਰ Bank ਦੇ ਅੰਦਰ ਗਏ ਤੇ ਮੁਲਾਜ਼ਮਾਂ ਦਾ ਹਾਲ ਚਾਲ ਦੇਖਿਆ ਵੀ ਕਿਸੇ ਨੂੰ ਜਵਾਬ ਗੋਲੀ ਤਾਂ ਨਹੀਂ ਲੱਗੀ, ਕਿਉਂਕਿ ਅੰਦਰ ਵੀ ਫਾਇਰ ਹੋਇਆ, Bank ਦੇ ਅੰਦਰ ਵੀ ਫਾਇਰ ਹੋਇਆ।
ਤੇ ਜਦੋਂ ਤੁਸੀਂ ਪਹੁੰਚੇ, ਜਾ ਚੁੱਕੇ
ਉਹ ਜਾ ਚੁੱਕੇ ਸੀਗੇ ਜੀ। ਅਸੀਂ ਅੰਦਰ ਆ ਕੇ ਮੁਲਾਜ਼ਮਾਂ ਕੋਲ ਆ ਕੇ ਪਹਿਲਾਂ ਉਹਨਾਂ ਦਾ ਹਾਲ ਚਾਲ ਪੁੱਛਿਆ।
ਜਾਂਚ ਤੋਂ ਕੀ ਪਤਾ ਲੱਗਿਆ, ਕਿੰਨਾ ਟਾਈਮ ਲੱਗ ਗਿਆ ਨੇ Bank ਦੇ ਵਿੱਚੋਂ?
Bank ਦੇ ਵਿੱਚ ਲੰਚ ਟਾਈਮ ਤੋਂ ਬਾਅਦ ਇਹ ਖੁੱਲਿਆ ਸੀਗਾ, ਅੱਜੇ ਕੈਸ਼ ਆਇਆ ਸੀਗਾ, ਉਹਦੇ ਕਰਕੇ ਹੋ ਸਕਦਾ ਕਿ ਕਿਸੇ ਨੂੰ ਜ਼ਿਆਦਾ ਭੇਤ ਹੋਵੇ।
ਤੇ ਕਿੰਨੀ ਲੁੱਟ?
ਅੰਦਾਜ਼ਨ 10 ਤੋਂ 15 ਲੱਖ ਕਿਹਾ ਜਾ ਰਿਹਾ।
ਕਿਵੇਂ ਦੇਖਦੇ ਹੋ ਸਿਖਰ ਦੁਪਹਿਰੇ ਜਿਹੜਾ ਵੀ
ਸਿਖਰ ਦੁਪਹਿਰੇ ਦੇਖੋ ਜੀ, ਹੋ ਸਕਦਾ ਨਸ਼ੇੜੀ ਹੋ ਸਕਦੇ ਨੇ ਜਾਂ ਕੋਈ ਵੀ ਹੋ ਸਕਦਾ, ਪਰ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਉਹ ਸਿਖਰ ਦੁਪਹਿਰੇ ਆ ਕੇ ਲੁੱਟ ਕਰਕੇ ਤਾਂ ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਸੀ।
2:30 ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਥਰੂ। ਉਹ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ। ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਦਾ ਅਪਰੋਕਸੀਮੇਟ 15 ਲੱਖ ਸਮਥਿੰਗ ਲੁੱਟ ਕੇ ਲੈ ਗਏ ਆ।
ਤਿੰਨੇ ਬੰਦੇ ਰੋਡੇ ਸੀ ਜਾਂ ਸਰਦਾਰ?
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀਆਂ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ?
ਇਹਨਾਂ ਨੇ ਦੱਸਿਆ, ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚੋਂ ਪਤਾ ਲੱਗੂਗੀ ਵੀ ਉਹਨਾਂ ਨੇ ਫਾਇਰ ਕੀਤਾ।
ਕੋਈ ਸੀਸੀਟੀਵੀ ਕੈਮਰਾ ਵੀ ਮੂਹਰੇ ਆਏ ਨੇ?
ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਸਰ, ਹੋਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਮੁੱਢਲੀ ਜਾਂਚ ਕੁਛ ਆਇਆ?
ਨਹੀਂ, ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਇੱਦਾਂ, ਆਹ ਕੈਸ਼ ਜਿਹੜਾ ਲੁੱਟ ਕੇ ਲੈ ਗਏ ਆ।
ਕੁਝ ਪਤਾ ਲੱਗਾ ਕਿੰਨੀ ਕੁ ਕੈਸ਼ ਸੀਗਾ ਜਿਹੜਾ ਲੈ ਕੇ ਗਏ ਨੇ?
ਅਪਰੋਕਸੀਮੇਟ 15 ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।
ਠੀਕ ਹੈ।